ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ ਸਮੇਂ-ਸਮੇਂ ਤੇ ਸਿੱਖ ਜਥੇਬੰਦੀਆਂ ਦੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਅਕਾਲੀ ਦਲ ਦੇ ਵੱਲੋਂ ਜੋੜ ਤੋੜ ਯਤਨ ਕੀਤੇ ਗਏ। ਸਰਕਾਰਾਂ ਤੋਂ ਸਮੇਂ ਦੀ ਮੰਗ ਕੀਤੀ ਗਈ, ਪਰ ਸਰਕਾਰਾਂ ਦੇ ਵੱਲੋਂ ਮੁਲਾਕਾਤ ਦੇ ਲਈ ਸਮਾਂ ਵੀ ਨਹੀਂ ਦਿੱਤਾ ਗਿਆ। ਸਰਕਾਰਾਂ ਤੇ ਵਾਅਦਾ ਖਿਲਾਫੀ ਦੇ ਇਲਜ਼ਾਮ ਵੀ ਸਿੱਖ ਸੰਗਤਾਂ ਦੇ ਵੱਲੋਂ ਲਗਾਏ ਗਏ ਨੇ। ਰੋਸ ਮਾਰਚ ਕਰਦਿਆਂ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਮੰਗ ਜ਼ੋਰ ਸ਼ੋਰ ਦੇ ਨਾਲ ਉਠਾਈ ਗਈ ਤੇ ਲਗਾਤਾਰ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਂ ਹੁਣ ਮੁੜ ਤੋਂ ਜਥੇਦਾਰ ਧਿਆਨ ਸਿੰਘ ਮੰਡ ਦੇ ਵੱਲੋਂ ਰੋਸ ਮਾਰਚ ਕਰਨ ਦਾ ਐਲਾਨ ਕੀਤਾ ਹੋਇਆ ਹੈ। ਸਮੂਹਿਕ ਸਿੱਖ ਸੰਗਤਾਂ ਨੂੰ ਉਹਨਾਂ ਨੇ ਸੱਦਾ ਦਿੱਤਾ ਹੈ, ਇਸ ਰੋਸ ਮਾਰਚ ਦੇ ਵਿੱਚ ਜੁੜਨ ਦੀ ਅਪੀਲ ਕੀਤੀ ਹੈ, ਕਿਉਂਕਿ ਸਿੱਖਾਂ ਦਾ ਇੱਕੋ ਇੱਕ ਮੁੱਦਾ ਹੈ ਜਿਸ ਤੇ ਸਿਆਸਤ ਵੀ ਬਹੁਤ ਵਾਰ ਹੋਈ ਹੈ। ਇਸ ਮੁੱਦੇ ਤੇ ਸਿਆਸਤ ਕਰਨ ਤੋਂ ਬਾਅਦ ਸਰਕਾਰਾਂ ਵੀ ਬਣਦੀਆਂ ਦਿਖਾਈ ਦਿੱਤੀਆਂ ਨੇ ਤੇ ਬੰਦੀ ਸਿੰਘ ਹਾਲਾਂਕਿ ਅਜੇ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ, ਨਾ ਤਾਂ ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ ਤੇ ਨਾ ਹੀ ਉਹਨਾਂ ਨੂੰ ਰਿਹਾ ਕੀਤਾ ਜਾਂਦਾ। ਹਾਲਾਂਕਿ ਉਹ ਵੱਖ-ਵੱਖ ਜੇਲ੍ਹਾਂ 'ਚ ਬੰਦ ਨੇ, ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ ਤੇ ਰਿਹਾ ਕਰਨ ਦੀ ਮੰਗ ਲਗਾਤਾਰ ਸਿੱਖਾਂ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਅਜੇ ਵੀ ਉਹ ਜੇਲ੍ਹਾਂ 'ਚ ਬੰਦ ਨੇ। ਕੀ ਕੁਝ ਕਹਿਣਾ ਸੀ ਭਾਈ ਧਿਆਨ ਸਿੰਘ ਮੰਡ ਦਾ, ਤੁਸੀਂ ਵੀ ਸੁਣੋ।
ਅੱਜ ਅਸੀਂ ਬੜੀ ਸੋਚ ਵਿਚਾਰ ਤੋਂ ਬਾਅਦ ਸੈਂਟਰ ਦੀ ਸਰਕਾਰ ਦੇ ਜਿਹੜੇ ਸਿੱਖ ਕੌਮ ਦੇ ਪ੍ਰਤੀ ਦੋਹਰੇ ਮਾਪਦੰਡ ਨੇ, ਉਹਨਾਂ ਨੂੰ ਨੰਗਿਆਂ ਕਰਨ ਵਾਸਤੇ, ਉਹਨਾਂ ਨੂੰ ਨਕਾਰਨ ਵਾਸਤੇ, ਕਿਉਂਕਿ ਬੱਤੀ ਬੱਤੀ ਤੇਤੀ ਤੇਤੀ ਸਾਲ ਤੋਂ ਸਾਡੇ ਜਿਹੜੇ ਬੰਦੀ ਸਿੰਘ ਨੇ ਉਹ ਅੰਦਰ ਬੈਠੇ ਨੇ, ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਸੈਂਟਰ ਜਾਣ ਬੁੱਝ ਕੇ ਸਾਡੇ ਸਿੰਘਾਂ ਨੂੰ ਰਿਹਾ ਨਹੀਂ ਕਰ ਰਿਹਾ। ਸਾਡੀ ਕੌਮ ਦੇ ਵਿੱਚ ਇਸ ਗੱਲ ਦਾ ਬੜਾ ਵੱਡਾ ਰੋਸ ਹੈ। ਦੂਜੇ ਪਾਸੇ ਅਸੀਂ ਮਾਰਚ ਕੱਢ ਕੇ ਵੀ ਵੇਖੇ, ਅਸੀਂ ਮੈਮੋਰੰਡਮ ਦੇ ਕੇ ਵੀ ਵੇਖੇ, ਅਸੀਂ ਮੋਰਚੇ ਵੀ ਲਾਏ, ਅਸੀਂ ਸਾਰਾ ਕੁਝ ਕੀਤਾ, ਪਰ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕੀ। ਸੋ ਅਸੀਂ ਅੱਜ ਫੇਰ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਇੱਕ ਮਾਰਚ ਆਰੰਭ ਕਰ ਰਹੇ ਹਾਂ। ਪਰ ਇਹ ਜਿਹੜਾ ਮਾਰਚ ਆ, ਇਹ ਬੜਾ ਵਿਲੱਖਣ ਜਿਹਾ ਮਾਰਚ ਆ ਤੇ ਅੱਜ ਦੇ ਜ਼ਮਾਨੇ ਵਿੱਚ ਇਹ ਬੜਾ ਔਖਾ ਵੀ ਆ।
ਪਰ ਕੀਤਾ ਕੀ ਜਾਵੇ, ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਜਦੋਂ ਦਲੀਲ, ਅਪੀਲ ਤੇ ਵਕੀਲ ਦੀ ਗੱਲ ਨਹੀਂ ਸੁਣੀ ਜਾਂਦੀ, ਫਿਰ ਸਾਨੂੰ ਅੱਜ ਸੜਕਾਂ ਤੇ ਆਉਣਾ ਬਹੁਤ ਜ਼ਰੂਰੀ ਹੈ ਖਾਲਸਾ ਪੰਥ ਨੂੰ। ਸੋ ਅਸੀਂ ਸਲਾਹ ਮਸ਼ਵਰਾ ਕਰਕੇ, ਮੀਟਿੰਗਾਂ ਵਗੈਰਾ ਕਰਕੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀਹ ਸਤੰਬਰ ਨੂੰ ਇੱਕ ਪੈਦਲ ਮਾਰਚ ਅਰਦਾਸ ਕਰਕੇ ਸ਼ੁਰੂ ਕਰਾਂਗੇ। ਇੱਥੋਂ ਮਾਰਚ ਚੱਲਦਾ ਹੋਇਆ ਦਮਦਮਾ ਸਾਹਿਬ ਵਿਖੇ ਪਹੁੰਚੂਗਾ, ਫਿਰ ਉੱਥੇ ਅਰਦਾਸ ਬੇਨਤੀ ਹੋਊਗੀ। ਉਸ ਤੋਂ ਬਾਅਦ ਪੈਦਲ ਮਾਰਚ ਵੱਖ-ਵੱਖ ਪੜਾਵਾਂ ਤੋਂ ਗੁਜ਼ਰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਪਹੁੰਚੂਗਾ, ਫਿਰ ਉੱਥੇ ਅਰਦਾਸ ਬੇਨਤੀ ਹੋਊਗੀ। ਉਸ ਤੋਂ ਬਾਅਦ ਫਿਰ ਸਾਰੇ ਪੜਾਅ ਤੈਅ ਕਰਦਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਇਸ ਮਾਰਚ ਦੀ ਸਮਾਪਤੀ ਹੋਊਗੀ। ਇਹਦੇ ਵਿੱਚ ਸਿਰਫ ਇੱਕੋ ਹੀ ਸਾਡਾ ਮੁੱਦਾ, ਏਜੰਡਾ ਇੱਕੋ ਹੀ ਹੈ ਕਿ ਖਾਲਸਾ ਪੰਥ ਨੇ ਹਰ ਹਾਲਤ ਦੇ ਵਿੱਚ ਆਪਣੇ ਸਿੰਘਾਂ ਨੂੰ ਰਿਹਾ ਕਰਾਉਣਾ ਹੈ। ਅਸੀਂ ਸੈਂਟਰ ਦੇ ਕੰਨ ਖੋਲ੍ਹਣੇ ਆ, ਅਸੀਂ ਸੈਂਟਰ ਨੂੰ ਮਜਬੂਰ ਕਰਨਾ ਹੈ ਔਰ ਆਪਣੇ ਬੰਦੀ ਸਿੰਘ ਘਰਾਂ ਵਿੱਚ ਲਿਆ ਕੇ, ਇਹ ਸਾਡਾ ਫਰਜ਼ ਆ ਤੇ ਅਸੀਂ ਸਮਝਦੇ ਹਾਂ ਇਹ ਅਸੀਂ ਕਰਨ ਜਾ ਰਹੇ ਹਾਂ। ਔਰ ਇਹ ਜਿਹੜਾ ਮਾਰਚ ਆ ਸਾਡਾ, ਇਹ ਪੂਰੇ ਦਾ ਪੂਰਾ ਸ਼ਾਂਤਮਈ ਹੋਊਗਾ ਔਰ ਕਿਸੇ ਵੀ ਪਾਰਟੀ ਦੇ ਉੱਤੇ ਕਿਸੇ ਵੀ ਤਰ੍ਹਾਂ ਅਸੀਂ ਕੋਈ ਦੂਸ਼ਣਬਾਜ਼ੀ ਨਹੀਂ ਕਰਨ ਜਾ ਰਹੇ। ਇਸ ਮਾਰਚ ਦੇ ਵਿੱਚ ਅਸੀਂ ਸਮੁੱਚੇ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਰ ਸਟੇਟ ਦੇ ਸਿੱਖਾਂ ਨੂੰ ਔਰ ਜਿੰਨੀਆਂ ਟਕਸਾਲਾਂ ਨੇ, ਜਿੰਨੀਆਂ ਸੰਪਰਦਾਵਾਂ ਨੇ, ਜਿੰਨੇ ਡੇਰੇ ਨੇ, ਜਿੰਨੇ ਸਿੱਖਾਂ ਦੇ ਸਿਆਸੀ ਧੜੇ ਨੇ, ਅਸੀਂ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਪੀਲ ਦੇ ਰੂਪ ਦੇ ਵਿੱਚ ਕਹਿ ਰਹੇ ਹਾਂ ਕਿ ਆਓ ਸਾਰੇ ਉੱਠੋ ਔਰ ਆਪਣੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਸੜਕ ਦੇ ਉੱਤੇ ਨਿੱਤਰੋ। ਜਿੰਨੀ ਵੀ ਕੋਈ ਸੇਵਾ ਕਰ ਸਕਦਾ ਹੈ।
ਜਿੰਨੀ ਵੀ ਕੋਈ ਸੇਵਾ ਕਰ ਸਕਦਾ ਉਹ ਸੇਵਾ ਦੇ ਵਿੱਚ ਹਿੱਸਾ ਪਾਵੇ। ਔਰ ਇਹ ਜਿਹੜਾ ਮਾਰਚ ਅਸੀਂ ਰੱਖਿਆ ਵਾ, ਇਹ ਮਾਰਚ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ, ਕਿਉਂਕਿ ਪਿਛਲੇ ਦਿਨੀ ਉਹਨਾਂ ਨੇ ਮੈਨੂੰ ਇੱਕ ਚਿੱਠੀ ਲਿਖੀ। ਉਸ ਚਿੱਠੀ ਦੇ ਵਿੱਚ ਉਹਨਾਂ ਨੇ ਸਾਰਾ ਪੰਥ ਦਾ ਦਰਦ ਲਿਖਿਆ, ਮੇਰਾ ਹਾਲ ਚਾਲ ਵੀ ਪੁੱਛਿਆ ਔਰ ਉਹਨਾਂ ਨੇ ਕਿਹਾ ਕਿ ਸਿੰਘ ਸਾਹਿਬ ਜਥੇਦਾਰ ਜੀ, ਘਰੇ ਨਾ ਬੈਠੋ, ਉੱਠੋ, ਸੰਗਤਾਂ ਵਿੱਚ ਜਾਓ ਔਰ ਪੰਥ ਤੇ ਕੌਮ ਦੀ ਗੱਲ ਕਰੋ। ਸੋ ਇਹ ਸਾਡਾ ਪ੍ਰੋਗਰਾਮ ਆ, ਪੈਦਲ ਮਾਰਚ ਹੋਣਾ ਵਾ ਔਰ ਜਿੱਥੇ ਸਾਨੂੰ ਰਾਤ ਪਿਆ ਕਰੂਗੀ ਅਸੀਂ ਉੱਥੇ ਹੀ ਆਪਣਾ ਜਿਹੜਾ ਠਹਿਰਾਅ ਕਰਿਆ ਕਰਾਂਗੇ। ਜੇ ਨੇੜੇ ਕੋਈ ਗੁਰਦੁਆਰਾ ਸਾਹਿਬ ਮਿਲ ਗਿਆ ਉੱਥੇ ਸੰਗਤ ਦਾ ਠਹਿਰਾਓ ਹੋਊਗਾ, ਅਗਰ ਨਹੀਂ ਤੇ ਫਿਰ ਸੜਕ ਦੇ ਉੱਤੇ ਹੀ ਤੰਬੂ ਲੱਗਿਆ ਕਰਨਗੇ। ਸੋ ਇਸ ਦੇ ਵਿੱਚ ਅਸੀਂ ਬੜੀ ਨਿਮਰਤਾ ਸਹਿਤ ਪੰਥ ਦਾ ਵਾਸਤਾ ਪਾ ਕੇ, ਕੌਮ ਦਾ ਵਾਸਤਾ ਪਾ ਕੇ, ਬੰਦੀ ਸਿੰਘਾਂ ਦੀ ਰਿਹਾਈ ਦਾ ਵਾਸਤਾ ਪਾ ਕੇ ਅਸੀਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਓ, ਜੇ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਅੱਜ ਸਾਡੇ ਪੱਲੇ ਕੁਛ ਨਹੀਂ ਹੈਗਾ, ਨਾ ਸਾਨੂੰ ਨਿਆਂ ਮਿਲ ਰਿਹਾ, ਨਾ ਮਿਲਣ ਦੀ ਕੋਈ ਆਸ ਆ। ਫਿਰ ਕਿਉਂ ਨਾ ਅਸੀਂ ਆਪਣਾ ਪ੍ਰੈਸ਼ਰ ਵਧਾਈਏ, ਕਿਉਂ ਨਾ ਅਸੀਂ ਰੋਈਏ। ਸਿਆਣੇ ਕਹਿੰਦੇ ਆ ਕਿ ਜਿੰਨਾ ਚਿਰ ਮਾਂ ਰੋਂਦੀ ਨਹੀਂ ਓਨਾ ਚਿਰ ਪੁੱਤ ਰੋਂਦਾ ਨਹੀਂ, ਓਨਾ ਚਿਰ ਮਾਂ ਦੁੱਧ ਨਹੀਂ ਦਿੰਦੀ। ਸੋ ਇਹ ਫੈਸਲਾ ਸੈਂਟਰ ਨੇ ਕਰਨਾ। ਸਾਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਫੈਸਲਾ ਪੰਜਾਬ ਦੀ ਸਰਕਾਰ ਨਹੀਂ ਕਰ ਸਕਦੀ। ਸਾਡਾ ਨਿਸ਼ਾਨਾ, ਸਾਡਾ ਟਾਰਗੇਟ ਸੈਂਟਰ ਦੀ ਸਰਕਾਰ ਆ। ਸੋ ਮੈਂ ਜਿੰਨੇ ਸਾਡੇ ਸਿੱਖ ਨੌਜਵਾਨ ਨੇ, ਦੇਖੋ ਬਜ਼ੁਰਗਾਂ ਤੋਂ ਨਹੀਂ ਤੁਰਿਆ ਜਾਣਾ ਹੁਣ, ਬਜ਼ੁਰਗ ਥੋੜਾ ਤੁਰਨਗੇ। ਆਓ ਸਾਰੇ, ਨਾਲੇ ਤੁਹਾਡੇ ਜੁੱਸਿਆਂ ਦਾ ਪਤਾ ਲੱਗੇ ਔਰ ਨਾਲੇ ਤੁਹਾਡੀ ਚਾਲ ਤੇ ਢਾਲ ਸੈਂਟਰ ਨੂੰ ਦਿਖਾਈ ਜਾਵੇ। ਸਾਰੇ ਦੇ ਸਾਰੇ ਕੌਮੀ ਮਸਲਾ ਸਮਝ ਕੇ ਆਪਾਂ ਸੜਕ ਦੇ ਉੱਤੇ ਆਈਏ। ਇਸ ਮਾਰਚ ਵਿੱਚ ਜਿਹੜਾ ਵੀ ਕੋਈ ਸਾਥ ਦੇ ਸਕਦੇ ਆ ਉਹ ਸਾਡਾ ਸਾਥ ਦਿੱਤਾ ਜਾਵੇ। ਬਾਕੀ ਜਿਹੜੀ ਪੂਰੇ ਪੰਜਾਬ ਦੀ ਪ੍ਰੈਸ ਆ, ਜਿਹੜੀ ਹਮੇਸ਼ਾ ਮੌਕੇ ਦੇ ਮੌਕੇ ਹਮੇਸ਼ਾ ਸੱਚ ਨੂੰ ਜ਼ਮੀਨ ਚੋਂ ਪੁੱਟ ਕੇ ਵੀ ਲੋਕਾਂ ਦੇ ਸਾਹਮਣੇ ਪੇਸ਼ ਕਰਦੀ ਰਹੀ ਹੈ। ਅਸੀਂ ਪੰਥ ਵੱਲੋਂ ਸਾਰੀ ਪ੍ਰੈਸ ਨੂੰ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਜੋ ਵੀ ਹੈ, ਅਸੀਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਾਂਗੇ ਕਿ ਤੁਸੀਂ ਇਸ ਮਾਰਚ ਵਿੱਚ ਜੋ ਸਾਡਾ ਸਹੀ ਪ੍ਰੋਗਰਾਮ ਆ, ਵੱਧ ਤੋਂ ਵੱਧ ਸਾਡਾ ਸਾਥ ਦਿੱਤਾ ਜਾਵੇ, ਅਸੀਂ ਧੰਨਵਾਦ ਕਰਾਂਗੇ। ਔਰ ਇਸ ਮਾਰਚ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਕਮੇਟੀ ਬਣਾ ਰਹੇ ਹਾਂ, ਜਿਹਦੇ ਵਿੱਚ ਸਤਨਾਮ ਸਿੰਘ ਮਨਾਵਾ, ਭਾਈ ਜਰਨੈਲ ਸਿੰਘ,
ਬਾਅਦ ਚ ਰਹਿਣ, ਬਾਅਦ ਚ ਕਰ ਦਾਂਗੇ, ਬਾਅਦ ਚ ਕਰ ਦਾਂਗੇ,
ਹਾਂ, ਬਸ ਬਸ।
ਇੱਕ ਅਸੀਂ ਸੱਤ ਮੈਂਬਰੀ ਜਾਂ ਪੰਜ ਮੈਂਬਰੀ ਕਮੇਟੀ ਬਣਾਵਾਂਗੇ।
ਬਾਅਦ ਚ ਕਰ
ਉਹ ਕਮੇਟੀ ਪੂਰੇ ਪੰਜਾਬ ਦੇ ਹਰ ਮਨੁੱਖ ਨੂੰ, ਹਰ ਸੰਪਰਦਾ ਨੂੰ, ਹਰ ਪਾਰਟੀ ਨੂੰ ਔਰ ਹਰ ਤਰ੍ਹਾਂ ਜਿੱਥੇ ਵੀ ਲੋੜ ਆ ਉੱਥੇ ਉਹ ਸੱਦਾ ਪੱਤਰ ਉਹਨਾਂ ਨੂੰ ਜਾ ਕੇ ਬੇਨਤੀ
ਪਾਰਲੀਮੈਂਟ ਮੈਂਬਰਾਂ ਨੂੰ ਅਪੀਲ, ਸਹਿਯੋਗ ਦਿਓ, ਮੁੱਦਾ ਉਠਾਓ।
ਉਹ ਬੇਨਤੀ ਕਰੂਗੀ। ਦੂਸਰਾ, ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਪੰਜਾਬ ਚੋਂ ਜਿੱਤ ਕੇ ਪਾਰਲੀਮੈਂਟ 'ਚ ਗਏ ਨੇ, ਜਿਹੜੀਆਂ ਸਾਡੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਜੋ ਤੁਹਾਡਾ ਫਰਜ਼ ਬਣਦਾ ਹੈ, ਤੁਸੀਂ ਵੀ ਇਸ ਮੋਰਚੇ ਮੋਰਚਾ ਨਹੀਂ, ਇਸ ਮਾਰਚ ਨੂੰ ਕਾਮਯਾਬ ਕਰਨ ਵਾਸਤੇ ਤੁਸੀਂ ਵੀ ਆਪਣਾ ਬਣਦਾ ਜਿਹੜਾ ਯੋਗਦਾਨ ਪਾਓ, ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ। ਇਹ ਸਾਡਾ ਪ੍ਰੋਗਰਾਮ।
ਮਾਨ ਸਾਹਿਬ, ਜਿਹੜਾ ਪ੍ਰੋਗਰਾਮ ਹੈ ਇਹ ਪੰਜਾਬ ਦੇ ਵਿੱਚ ਮਾਰਚ ਨਿਕਲੇਗਾ ਕਿ ਅਸੀਂ ਦਿੱਲੀ ਤੱਕ ਵੀ ਜਾਵਾਂਗੇ?
ਹਾਲ ਦੀ ਘੜੀ ਬਸ ਪੰਜਾਬ।
ਸਾਨੂੰ ਤੁਰਨ ਦਿਓ, ਸਮਾਂ ਵੇਖੋ, ਸ- ਸਮੇਂ ਦੀ ਢਾਲ ਵੇਖੋ, ਅਜੇ ਅਸੀਂ ਬਹੁਤ ਕੁਝ ਕਰਨਾ, ਇਹ ਸਾਡੀ ਸ਼ੁਰੂਆਤ।
ਮੈਂ ਮੈਂ ਤੁਹਾਨੂੰ ਹਾਂਜੀ, ਮੈਂ ਤੁਹਾਨੂੰ ਇਹੋ ਬੇਨਤੀ ਕਰਨ ਲੱਗਾ, ਇੱਕ ਮਾਰਚ ਜਿਹੜਾ ਦਿੱਲੀ ਦੇ ਵਿੱਚ ਰੱਖਿਆ ਗਿਆ ਸੀ ਸ਼੍ਰੋਮਣੀ ਕਮੇਟੀ ਵੱਲੋਂ ਪੂਰੀਆਂ ਸੰਸਥਾਵਾਂ ਦੇ ਨਾਲ ਲੈ ਕੇ, ਉਦੋਂ ਵੀ ਇੱਕ ਦਿੱਲੀ ਦੇ ਲੀਡਰ ਨੇ ਸ਼੍ਰੋਮਣੀ ਕਮੇਟੀ ਨੂੰ ਰੋਕ ਦਿੱਤਾ ਸੀ ਕਿ ਮਾਰਚ ਨਾ ਕੱਢੋ, ਤੁਸੀਂ ਨਾ ਕਰੋ, ਬਹਿ ਕੇ ਗੱਲਬਾਤ ਹੋ ਜੇ।
ਹਾਂਜੀ,
ਤੁਹਾਡੇ ਮਾਰਚ ਨੂੰ ਰੋਕਿਆ ਜਾਊਗਾ ਕਿ ਦਿੱਲੀ ਤੱਕ ਨਾ ਜਾਇਆ ਜਾਵੇ ਤੁਹਾਡੇ ਕੋਲ।
ਆ
ਤੁਸੀਂ ਆਪ ਮੰਨਿਆ ਕਿ ਪੰਜਾਬ ਦੀ ਸਰਕਾਰ ਕੁਝ ਨਹੀਂ ਕਰ ਸਕਦੀ, ਇਹ ਮਾਰਚ ਨੂੰ ਦਿੱਲੀ ਤੱਕ ਲਿਜਾਣ ਦਾ ਕੋਈ ਕੋਸ਼ਿਸ਼ ਨਹੀਂ ਕੀਤੀ ਜਾਏਗੀ ਕਿ ਦਿੱਲੀ ਦੇ ਇਸ਼ਾਰੇ ਉੱਤੇ ਫੇਰ ਰੁਕ ਜਾਊਗਾ?
ਇੱਕ ਬੇਨਤੀ ਇਸ ਤਰ੍ਹਾਂ ਹੈ ਕਿ ਅੱਜ ਹੀ ਅਸੀਂ ਦਮਦਮਾ ਸਾਹਿਬ, ਅਨੰਦਪੁਰ ਸਾਹਿਬ ਤੱਕ ਅਕਾਲ ਤਖਤ ਸਾਹਿਬ ਆ ਰਹੇ ਹਾਂ, ਨਾਲ ਹੀ ਅਗਲਾ ਕਹਿ ਰਹੇ ਹੋ ਤੁਸੀਂ।
ਭਾਈ ਮੋਹਨ ਸੁਣ ਬੋਲੋ।
ਦੇਖੋ, ਪਹਿਲਾਂ ਇਹ ਜਿਹੜੇ ਪ੍ਰੋਗਰਾਮ ਨੇ ਤਿੰਨ, ਇਹ ਗੇੜਾ ਕੱਢ ਕੇ ਸਾਨੂੰ ਅੰਮ੍ਰਿਤਸਰ ਆਉਣ ਦਿਓ। ਇਸੇ ਤਰ੍ਹਾਂ ਹੀ ਅਸੀਂ ਸਾਹਮਣੇ ਬੈਠੇ ਹੋਵਾਂਗੇ, ਤੁਹਾਨੂੰ ਅਸੀਂ ਦੱਸਾਂਗੇ ਅਗਲਾ ਹੁਣ ਕੀ ਕਰ ਰਹੇ ਹਾਂ।
ਫੇਰ ਸਵਾਲ।
ਬਸ ਅਗਲਾ ਪ੍ਰੋਗਰਾਮ ਹੀ ਦਿਆਂਗੇ, ਪਰ ਤੁਹਾਨੂੰ ਸੱਦ ਕੇ ਦਿਆਂਗੇ।
ਜਲਦ ਮਾਰ ਭੱਜ ਜੀ ਇਹ।